ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਏਅਰ ਫੋਰਸ ਦੇ ਏਅਰ ਸ਼ੋਅ ਤੋਂ ਬਾਅਦ ਮਚੀ ਹਫੜਾ ਤਫੜੀ, ਤਿੰਨ ਦੀ ਹੋਈ ਮੌਤ, 23 ਹਸਪਤਾਲ 'ਚ ਭਰਤੀ, ਪਾਣੀ ਨੂੰ ਵੀ ਤਰਸੇ ਲੋਕ। ਦਿੱਲੀ ਚੋਣਾਂ ਤੋਂ ਪਹਿਲਾਂ ਪੀਐਮ ਮੋਦੀ ਨੂੰ ਅਰਵਿੰਦ ਕੇਜਰੀਵਾਲ ਨੇ ਦਿੱਤੀ ਵੱਡੀ ਚੁਣੌਤੀ। ਡਾਕਟਰ ਚੀਮਾ ਨੇ ਦਿੱਤਾ ਬਿਆਨ, ਪੰਚਾਇਤੀ ਚੋਣਾਂ ਦੇ ਵਿੱਚ ਨਾਮਜ਼ਦਗੀ ਭਰਨ ਤੇ ਰੋਕਣ ਵਾਲੇ ਉਮੀਦਵਾਰ ਪਹੁੰਚਣ ਮੋਹਾਲੀ। ਪੰਜਾਬੀ ਗਾਇਕ ਜਸਵੀਰ ਜੱਸੀ ਨੇ ਕੰਗਨਾ ਰਣੌਤ ਦੇ ਕੀਤੇ ਵੱਡੇ ਖੁਲਾਸੇ, ਕਿਹਾ ਸ਼ਰਾਬ ਪੀ ਕੇ ਕੰਗਨਾ ਹੋਸ਼ ਗੁਵਾ ਬੈਠੀ ਸੀ ਮੇਰੇ ਨਾਲ। congress ਤੇ akalidal ਦੇ ਗੁੰਡਿਆਂ ਨੇ ਕੁੱਟੇ ਆਪ ਦੇ ਵਰਕਰ, ਪਹਿਲੀ ਵਾਰ ਸੱਤਾਧਾਰੀ ਹੋਈ ਪੀੜਤ। ਪੈਟਰੋਲ ਪੰਪ ਦਿਵਾਉਣ ਦੇ ਨਾਂ ਤੇ ਇੱਕੋ ਪਰਿਵਾਰ ਦੇ ਜੀਅ ਨੇ ਇੱਕ ਵਿਅਕਤੀ ਨਾਲ ਮਾਰੀ 5 ਕਰੋੜ ਰੁਪਏ ਦੀ ਠੱਗੀ। ਮਹਿਲਾ ਨੂੰ ਹਰ ਮਹੀਨੇ ਮਿਲਣਗੇ 1000 ਰੁਪਏ, ਅਰਵਿੰਦ ਕੇਜਰੀਵਾਲ ਨੇ ਵੰਡੀਆਂ ਮੁਫਤ ਰੇਵੜੀਆਂ। ਟਰੱਕ ਦੇ ਹੇਠਾਂ ਆਇਆ ਸ਼ਖਸ, ਰੇਹੜੀ ਵਾਲੇ ਦੀ ਮੌਕੇ ਤੇ ਹੋਈ ਮੌਤ, ਸੀਸੀਟੀਵੀ 'ਚ ਦਰਦਨਾਕ ਫੁਟੇਜ ਹੋਈ ਕੈਦ। ਕਿਸਾਨਾਂ ਲਈ ਖੁਸ਼ਖਬਰੀ, ਮਾਨ ਸਰਕਾਰ ਨੇ ਕੀਤਾ ਵੱਡਾ ਐਲਾਨ, ਹੁਣ ਸਹਿਕਾਰੀ ਬੈਂਕ 80% ਤੇ ਦੇਣਗੇ ਲੋਨ। 18 ਸਾਲ ਬਾਅਦ ਗੂੰਜਣ ਲੱਗੀ ਸੀ ਘਰ ਦੇ ਵਿੱਚ ਕਿਲਕਾਰੀ, ਧਰਨੇ ਤੇ ਹੀ ਪੇਟ 'ਚ ਮਰ ਗਈ ਨੰਨ੍ਹੀ ਜਾਨ। ਮੌਸਮ ਨੇ ਬਦਲਿਆ ਮਿਜਾਜ਼, ਤੇਜ਼ ਹਨੇਰੀ ਤੇ ਮੀਂਹ ਤੋਂ ਮਿਲੀ ਲੋਕਾਂ ਨੂੰ ਗਰਮੀ ਤੋਂ ਰਾਹਤ, ਉੱਥੇ ਹੀ ਕਿਸਾਨ ਹੋਏ ਪਰੇਸ਼ਾਨ। ਪਿੰਡ ਦਾ ਇਤਿਹਾਸਿਕ ਫੈਸਲਾ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਪਿੰਡ ਵਾਲਿਆਂ ਨੇ ਚੁਣਿਆ ਸਰਬਸੰਮਤੀ ਨਾਲ ਸਰਪੰਚ। ਪੰਜਾਬ 'ਚ ਤੇਜ਼ ਰਫ਼ਤਾਰ ਦਾ ਵਾਪਰਿਆ ਕਹਿਰ, ਚਾਚੇ ਭਤੀਜੇ ਨਾਲ ਵਾਪਰਿਆ ਦਰਦਨਾਕ ਹਾਦਸਾ, ਭਤੀਜੇ ਦੀ ਮੌਕੇ ਤੇ ਹੋਈ ਮੌਤ। ਵਿਦੇਸ਼ ਗਏ ਪੁੱਤ ਨਾਲ ਗੱਲ ਕਰਨ ਨੂੰ ਤਰਸ ਰਹੇ ਨੇ ਮਾਪੇ, ਫੋਨ ਉੱਤੇ ਆਈ ਵੀਡੀਓ ਨੇ ਉਡਾ ਦਿੱਤੇ ਪਰਿਵਾਰ ਦੇ ਹੋਸ਼। ਅੱਗ 'ਚ ਸੜਨ ਕਾਰਨ ਇੱਕ ਔਰਤ ਦੀ ਹੋਈ ਮੌਤ, 2 ਸਾਲ ਪਹਿਲਾਂ ਹੋਇਆ ਸੀ ਔਰਤ ਦਾ ਵਿਆਹ। ਲੁਧਿਆਣੇ 'ਚ ਪਟਾਕਿਆਂ ਨੂੰ ਲੈ ਕੇ ਜਾਰੀ ਹੋਏ ਸਖਤ ਦਿਸ਼ਾ ਨਿਰਦੇਸ਼। ਪੜਤਾਲ ਦੌਰਾਨ ਸਰਪੰਚੀ ਦੇ 1208 ਤੇ ਪੰਚੀ ਦੇ 3533 ਉਮੀਦਵਾਰ ਹੋਏ ਰੱਦ। ਪੰਜਾਬ ਪੁਲਿਸ ਦੀ ਮਹਿਲਾ ਨਾਲ ਹੋਈ ਦਿਨ ਦਿਹਾੜੇ ਲੁੱਟ-ਖੋਹ, ਤਿੰਨ ਮੁਲਜ਼ਮ ਹੋਏ ਗ੍ਰਿਫਤਾਰ। ਪੰਚੀ ਦੇ ਕਾਗਜ਼ ਰੱਦ ਹੋਣ ਤੋਂ ਬਾਅਦ ਟੈਂਕੀ ਤੇ ਜਾ ਚੜ੍ਹਿਆ ਉਮੀਦਵਾਰ। ਹੁਣ ਰੀਲ ਬਣਾਉਣ ਵਾਲੇ ਨੂੰ ਹੋਵੇਗੀ ਜੇਲ੍ਹ, ਪੰਜਾਬ ਪੁਲਿਸ ਨੇ ਜਾਰੀ ਕੀਤੇ ਕੁਝ ਸਖਤ ਦਿਸ਼ਾ ਨਿਰਦੇਸ਼, ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਪੰਜਾਬੀ ਗਾਇਕ ਜਸਵੀਰ ਜੱਸੀ ਨੇ ਕੰਗਨਾ ਰਣੌਤ ਦੇ ਕੀਤੇ ਵੱਡੇ ਖੁਲਾਸੇ, ਕਿਹਾ ਸ਼ਰਾਬ ਪੀ ਕੇ ਕੰਗਨਾ ਹੋਸ਼ ਗੁਵਾ ਬੈਠੀ ਸੀ ਮੇਰੇ ਨਾਲ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।